ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਹੋਰ ਠੀਕ ਠਾਕ ਸਾਰੇ? ਸੋ ਵੀਰੇ, ਅੱਜ ਦੀ ਜਾਣਕਾਰੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਵੀਰੇ। ਵੀਡੀਓ ਛੋਟੀ ਜਿਹੀ ਆ, ਜ਼ਿਆਦਾ ਲੰਬੀ ਵੀਡੀਓ ਨਹੀਂ ਹੈਗੀ। ਜ਼ਰੂਰ ਦੇਖਿਓ ਵੀਰੇ ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਵੀਰੇ, ਠੀਕ ਹੈ ਜੀ। ਤੇ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬੈਲ ਆਈਕਨ ਨੂੰ ਕਰ ਦਿਓ ਕਲਿੱਕ, ਕਿਉਂਕਿ ਆਪਾਂ ਇਹੋ ਜਿਹੀ ਵੀਡੀਓ ਵੀਰੇ ਰੋਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਚਲੋ ਜੀ, ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਸੋ ਵੀਰੇ ਦੇਖੋ, ਇਹ ਬਹੁਤ ਜ਼ਿਆਦਾ ਧਿਆਨ ਨਾਲ ਸੁਣਨ ਵਾਲੀ ਗੱਲ ਆ। ਅੱਜ ਕੱਲ੍ਹ ਆਪਣੇ ਇੰਡੀਆ ਦੇ ਵਿੱਚ ਜਿਹੜਾ ਇੱਕ ਸਭ ਤੋਂ ਵੱਧ ਚੀਜ਼ ਦੀ ਪ੍ਰੋਬਲਮ ਪਤਾ ਕਿਹੜੀ ਦੀ ਆ ਰਹੀ ਆ? ਆਪਣੇ ਜਿਹੜੇ ਜਿਵੇਂ ਹੁਣ ਮੰਨ ਲਓ ਸਭ ਤੋਂ ਵੱਧ ਆਪਣੇ ਇੰਡੀਆ 'ਚ ਝਗੜੇ ਜ਼ਿਆਦਾਤਰ ਧਰਮ ਦੇ ਨਾਂ 'ਤੇ ਚੱਲਦੇ ਨੇ ਬਾਈ ਜੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਠੀਕ ਹੈ ਜੀ। ਧਰਮ ਦੇ ਨਾਂ 'ਤੇ ਸਭ ਤੋਂ ਵੱਧ ਲੜਾਈ ਆ। ਮੇਰੇ ਹਿਸਾਬ ਨਾਲ ਸੱਤਰ ਤੋਂ ਪਝੱਤਰ ਪਰਸੈਂਟ ਜਿਹੜੇ ਝਗੜੇ ਨੇ ਉਹ ਧਰਮ ਦੇ ਨਾਂ 'ਤੇ ਚੱਲਦੇ ਨੇ। ਸੋ ਵੀਰੇ, ਇਹ ਕਿਤੇ ਨਾ ਕਿਤੇ ਆਪਾਂ ਨੂੰ ਗਲਤ ਆ ਇਹ, ਠੀਕ ਹੈ ਜੀ। ਆਪਾਂ ਨੂੰ ਇਹ ਚੀਜ਼ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਵਾ, ਕਿਉਂਕਿ ਆਪਾਂ ਆਪਾਂ ਆਪਣੇ ਬੱਚੇ, ਠੀਕ ਹੈ ਜੀ, ਇਸੇ ਚੀਜ਼ ਦੇ ਵਿੱਚ ਇਹ ਉਲਝਾ ਰਹੇ ਨੇ ਉਹਨਾਂ ਨੂੰ, ਜਦ ਕਿ ਇਹ ਚੀਜ਼ ਦਾ ਫਾਇਦਾ ਕਿਹਨਾਂ ਨੂੰ ਹੋ ਰਿਹਾ? ਦੋ ਜਣਿਆਂ ਨੂੰ। ਉਹ ਦੋ ਕੌਣ ਨੇ? ਪਹਿਲੇ ਨੰਬਰ 'ਤੇ ਸਰਕਾਰ ਜੀ, ਠੀਕ ਆ, ਦੂਜੇ ਨੰਬਰ 'ਤੇ ਧਰਮ ਦੇ ਠੇਕੇਦਾਰ, ਜਿਹੜੇ ਇਹ ਚੀਜ਼ ਦੇ ਵਿੱਚ ਆਪਾਂ ਨੂੰ ਅੱਗੇ ਨਹੀਂ ਵਧਣ ਦੇ ਰਹੇ। ਆਪਾਂ ਨੂੰ ਉਹਨਾਂ ਨੇ ਉੱਥੇ ਹੀ ਉਲਝਾ ਕੇ ਰੱਖਿਆ ਹੋਇਆ ਵਾ, ਠੀਕ ਹੈ ਜੀ। ਤੁਹਾਨੂੰ ਪਤਾ ਸਾਰਿਆਂ ਨੂੰ, ਕਿਉਂਕਿ ਇਹ ਕੋਈ ਐਡਾ ਖਾਸ ਮੁੱਦਾ ਨਹੀਂ ਹੈਗਾ ਜੀ ਆ, ਪਰ ਆਪਣੇ ਲੋਕਾਂ ਨੂੰ ਇਹ ਇਹਨਾਂ ਨੇ ਖਾਸ ਮੁੱਦਾ ਬਣਾ ਕੇ ਦਿਖਾ ਤਾ ਵੀ ਆਹ ਲਓ ਜੀ। ਕਿਉਂਕਿ ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਧਰਮ ਤਾਂ ਹਰੇਕ ਨੂੰ ਪਤਾ। ਹੁਣ ਦੇਖੋ, ਹਰੇਕ ਧਰਮ ਦਾ ਬੰਦਾ, ਸੌ ਪਰਸੈਂਟ ਬੰਦਿਆਂ ਨੂੰ ਇੱਕ ਗੱਲ ਕਹਿਣੀ ਬਹੁਤ ਵਧੀਆ ਲੱਗਦੀ ਆ ਵੀ ਰੱਬ ਤਾਂ ਇੱਕ ਆ। ਇਹ ਹਰੇਕ ਬੰਦਾ ਗੱਲ ਕਰਦਾ ਵੀ ਰੱਬ ਤਾਂ ਇੱਕ ਆ। ਵੀਰੇ, ਜਦ ਤੁਹਾਨੂੰ ਪਤਾ ਵੀ ਰੱਬ ਇੱਕ ਆ, ਠੀਕ ਹੈ ਜੀ, ਇਹ ਗੱਲ ਤੁਸੀਂ ਕਹਿੰਦੇ ਵੀ ਹੋ ਵੀ ਰੱਬ ਇੱਕ ਆ, ਔਰ ਹਰੇਕ ਧਰਮ ਦੇ ਧਾਰਮਿਕ ਗ੍ਰੰਥ ਦੇ ਵਿੱਚ ਵੀ ਲਿਖਿਆ ਹੋਇਆ ਵੀ ਪਰਮਾਤਮਾ ਇੱਕ ਆ, ਤੇ ਫੇਰ ਆਪਾਂ ਉਹਨੂੰ ਇੰਨਾ ਵੰਡ ਕਾਹਤੇ ਦਿੱਤਾ ਬਾਈ ਜੀ? ਲੋਕਾਂ ਨੇ ਤਾਂ ਹੋਰ ਛੱਡੋ, ਮੈਂ ਕਹਿੰਦਾ ਵੀ ਗੱਲ ਸਿਰੇ ਹੀ ਲਾਤੀ, ਦਿਨਾਂ 'ਚ ਵੰਡਤਾ ਯਾਰ ਉਹਨੂੰ। ਦੱਸੋ, ਮੰਗਲਵਾਰ ਨੂੰ ਹੋਰ, ਸ਼ਨੀਵਾਰ ਨੂੰ ਹੋਰ, ਬੁੱਧਵਾਰ ਨੂੰ ਹੋਰ, ਵੀਰਵਾਰ ਨੂੰ ਹੋਰ, ਸ਼ੁੱਕਰਵਾਰ ਨੂੰ, ਦੱਸੋ ਦਿਨਾਂ 'ਚ ਵੰਡਤਾ, ਗ੍ਰਹਿਾਂ 'ਚ ਵੰਡਤਾ, ਧਰਮਾਂ 'ਚ ਵੰਡਤਾ, ਜਾਤਾਂ 'ਚ ਵੰਡਤਾ। ਦੱਸੋ ਜੀ, ਇਹ ਤੁਸੀਂ ਆਪ ਦੱਸੋ, ਮੈਂ ਕੁਛ ਗਲਤ ਤਾਂ ਨਹੀਂ ਕਹਿ ਰਿਹਾ? ਜੇ ਮੈਂ ਕੁਛ ਗਲਤ ਕਹਿ ਰਿਹਾ ਵੀਰੇ, ਕਮੈਂਟ ਕਰਕੇ ਮੈਨੂੰ ਦੱਸ ਦਿਓ। ਤੁਸੀਂ ਮੇਰੇ ਆਪਣੇ ਭੈਣ ਭਰਾ ਹੋ, ਮੈਨੂੰ ਤੁਹਾਡਾ ਕੋਈ ਵੀ ਗੁੱਸਾ ਨਹੀਂ ਹੈਗਾ, ਠੀਕ ਹੈ ਜੀ। ਹੋ ਸਕਦਾ ਕਿਤੇ ਨਾ ਕਿਤੇ ਮੈਂ ਗਲਤ ਹੋਵਾਂ, ਪਰ ਦੇਖੋ, ਜਦ ਆਪਾਂ ਨੂੰ ਪਤਾ ਵੀ ਪਰਮਾਤਮਾ ਤਾਂ ਇੱਕ ਆ, ਔਰ ਜਿੱਥੇ ਤੱਕ ਮੈਨੂੰ ਪਤਾ ਵੀ ਜਿੰਨੇ ਇਹਨਾਂ ਨੇ ਬਣਾਏ ਹੋਏ ਆ ਇੰਨੇ ਹੈ ਨਹੀਂ ਗੇ, ਠੀਕ ਹੈ ਜੀ। ਕਿਉਂਕਿ ਜੇ ਉਹ ਇੰਨੇ ਰੂਪਾਂ ਦੇ ਵਿੱਚ ਆਉਂਦਾ, ਠੀਕ ਹੈ ਜੀ, ਫਿਰ ਆਪਾਂ ਉਹਨੂੰ ਇੱਕ ਕਹਿੰਦੇ ਕਾਹਤੇ ਆ, ਜਦ ਆਪਾਂ ਨੂੰ ਪਤਾ ਵੀ ਉਹ ਇੱਕੋ ਹੀ ਆ। ਹੁਣ ਆਪਣੇ ਇੰਡੀਆ ਦੇ ਵਿੱਚ ਵੀਰੇ ਸਭ ਤੋਂ ਵੱਡੀ ਇੱਕ ਪ੍ਰੋਬਲਮ ਆ, ਆਪਣਾ ਇੰਡੀਆ ਇਕੱਠਾ ਪਤਾ ਕਾਹਤੇ ਨਹੀਂ ਹੈਗਾ? ਪਤਾ ਤੁਹਾਨੂੰ? ਇਹਦੀ ਸਭ ਤੋਂ ਵੱਡੀ ਇਹਨਾਂ ਨੇ ਜਿਹੜੀ ਧਰਮ ਦੇ ਠੇਕੇਦਾਰਾਂ ਨੇ, ਠੀਕ ਹੈ ਜੀ, ਜਾਂ ਫਿਰ ਸਰਕਾਰਾਂ ਨੇ ਇੱਕ ਗੱਲ ਬਹੁਤ ਵਧੀਆ ਗਈ ਕੀਤੀ ਹੋਈ ਹੈ ਇਹਨਾਂ ਨੇ ਵੀ ਰੱਬ ਨੂੰ ਜਿੱਥੇ ਤਾਂ ਰੱਬੇ ਨਹੀਂ ਇਕੱਠਾ ਰੱਖਿਆ ਇਹਨਾਂ ਨੇ, ਉੱਥੇ ਤਾਂ ਇਨਸਾਨ ਕਿਵੇਂ ਇਕੱਠਾ ਹੋ ਜੂ? ਤੁਸੀਂ ਆਪ ਦੱਸੋ ਜੀ।
ਤੁਸੀਂ ਆਪ ਸਮਝਦਾਰ ਹੋ, ਤੁਸੀਂ ਆਪ ਦੱਸੋ ਵੀਰੇ। ਹੁਣ ਜਿਵੇਂ ਸਿੱਧੂ ਬਾਈ ਨੇ ਇੱਕ ਗੱਲ ਕਹੀ ਤੀ, ਮੈਨੂੰ ਬਹੁਤ ਵਧੀਆ ਗੱਲ ਲੱਗਦੀ ਹੈ ਸਿੱਧੂ ਮੂਸੇਵਾਲੇ ਦੀ। ਉਹਨੇ ਕਿਹਾ ਸੀ ਨਾ ਵੀ ਧਰਮ ਦੇ ਠੇਕੇਦਾਰਾਂ ਨੂੰ, ਉਹ ਬੰਦੇ ਨੂੰ ਉਹ ਜਦੋਂ ਉਹਨੇ ਹੁਣ ਸੱਚ ਬੋਲਣਾ ਸ਼ੁਰੂ ਕਰਤਾ ਸੀਗਾ ਬਾਈ ਜੀ, ਔਰ ਜੇ ਇਹਨਾਂ ਨੇ ਉਹ ਬੰਦੇ ਨੂੰ ਖਤਮੇ ਤਾਂ ਕੀਤਾ ਕਿਉਂਕਿ ਜਿਹੜਾ ਬੰਦਾ ਸੱਚ ਬੋਲਣ ਲੱਗ ਜਾਂਦਾ ਨਾ ਜੀ, ਉਹ ਇਹਨਾਂ ਦੀ ਅੱਖ 'ਚ ਰੜਕਦਾ, ਕਿਉਂਕਿ ਇਹਨਾਂ ਦੇ ਕਿਤੇ ਨਾ ਕਿਤੇ ਉਹ ਧੰਦੇ ਨੂੰ, ਠੀਕ ਹੈ ਜੀ, ਉਹ ਵੀ ਜਿਵੇਂ ਮੰਨ ਲਓ ਵੀ ਜਿਹੜਾ ਇਹ ਚੀਜ਼ ਤੋਂ ਇਹਨਾਂ ਦੀ ਕਮਾਈ ਆਉਂਦੀ ਆ, ਉਹ ਇਹ ਚੀਜ਼ ਨੂੰ ਖਤਮ ਕਰਨੇ ਦੀ ਸੋਚਦਾ। ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਾਡੀ ਬਈ ਇਹ ਚੀਜ਼ 'ਤੇ ਠੋਕਰ ਵੱਜ ਰਹੀ ਆ, ਤਾਂ ਇਸ ਬੰਦੇ ਨੂੰ ਖਤਮ ਕਰੋ, ਠੀਕ ਹੈ ਜੀ। ਸਿੱਧੂ ਬਾਈ ਨੂੰ ਵੀ ਤਾਂ ਹੀ ਖਤਮ ਕੀਤਾ ਇਹਨਾਂ ਨੇ, ਕਿਉਂਕਿ ਉਹ ਬੰਦਾ ਕਿਤੇ ਨਾ ਕਿਤੇ ਇਹਨਾਂ ਲਈ ਅੱਗੇ ਜਾ ਕੇ ਇਹਨਾਂ ਦੇ, ਹੁਣ ਮੈਂ ਇਹੋ ਜਿਹੇ ਸ਼ਬਦ ਚਲੋ ਕਾਹਨੂੰ ਕਹਿਣੇ ਆ, ਠੀਕ ਹੈ ਜੀ, ਪਰ ਇਹ ਚੀਜ਼ ਇਹਨਾਂ ਨੂੰ ਚਾਹੀਦੀ ਆ ਵੀ ਹੁਣ ਦੇਖੋ ਜੀ, ਹਰੇਕ ਨੂੰ ਆਪਾਂ ਗੱਲ ਕਰਦੇ ਹਾਂ ਬਈ ਯਾਰ ਤੂੰ ਲੜਿਆ ਨਾ ਕਰ। ਹਰੇ ਚਲੋ ਤੁਹਾਨੂੰ ਮੋਟਾ ਜਿਹਾ ਨੋਰਮਲ ਐਗਜ਼ਾਮਪਲ ਦਿੰਦਾ ਮੈਂ। ਜਦ ਹਰੇਕ ਨੂੰ ਪਤਾ ਵੀ ਚਾਰ ਦਿਨ ਦੀ ਜ਼ਿੰਦਗੀ ਆ, ਕੋਈ ਪਤਾ ਨਹੀਂ ਕਦੋਂ ਅੱਖਾਂ ਮੀਚੀਆਂ ਰਹਿ ਜਾਣੀਆਂ ਨੇ, ਠੀਕ ਹੈ ਜੀ, ਇੱਕ ਮਿੰਟ ਦਾ ਵਸਾਹ ਨਹੀਂ ਹੈਗਾ ਬੰਦੇ ਦਾ, ਔਰ ਫੇਰ ਵੀ ਆਪਾਂ ਦੁਸ਼ਮਣੀਆਂ ਪੈਦਾ ਕਰਦੇ ਫਿਰਦੇ ਹਾਂ। ਆਪਾਂ ਕਹਿੰਦੇ ਨਹੀਂ ਯਾਰ ਉਹ ਮਰ ਜਾਵੇ, ਉਹ ਮਰ ਜਾਵੇ, ਉਹ ਇੱਦਾਂ ਖਤਮ ਹੋ ਜਾਵੇ, ਬਸ ਦੂਜੇ ਨੂੰ ਆਪਾਂ ਵੀ ਇਹ ਖਤਮ ਹੋ ਜਾਵੇ, ਠੀਕ ਹੈ ਜੀ, ਉਹ ਚੀਜ਼ 'ਚ ਆਪਾਂ ਲੱਗੇ ਹੋਏ ਹਾਂ। ਜਦ ਕਿ ਪਤਾ ਇੱਕ ਨਾ ਇੱਕ ਦਿਨ ਤਾਂ ਚਲੇ ਹੀ ਜਾਣਾ ਯਾਰ ਹਰੇਕ ਨੇ। ਇੱਥੇ ਕਿਤੇ ਕੋਈ ਸ- ਬੈਠਾ ਰਹਿੰਦਾ ਆ? ਤੁਸੀਂ ਆਪ ਦੱਸੋ, ਕੌਣ ਬੈਠਾ ਰਿਹਾ ਇੱਥੇ ਸਦਾ? ਕੋਈ ਨਹੀਂ ਬੈਠਾ। ਸੋ ਵੀਰੇ ਹੱਥ ਜੋੜ ਕੇ ਮੇਰੀ ਬੇਨਤੀ ਆ, ਠੀਕ ਹੈ ਜੀ, ਕਿਤੇ ਨਾ ਕਿਤੇ ਇਹ ਚੀਜ਼ਾਂ ਆਪਣੇ ਬੱਚਿਆਂ ਲਈ ਅਤੇ ਆਪਣੇ ਲਈ ਹਾਨੀਕਾਰਕ ਨੇ। ਸੋ ਵੀਰੇ ਦੇਖੋ, ਇਹ ਚੀਜ਼ਾਂ ਦੇ ਵਿੱਚ ਨਾ ਫਸੋ। ਜਿਹੜੇ ਡੇਰਿਆਂ ਦੇ ਉੱਤੇ ਬਾਬੇ ਨੇ, ਪਖੰਡੀ ਸਾਧ ਨੇ, ਠੀਕ ਹੈ ਜੀ, ਇਹਨਾਂ ਤੋਂ ਬਚੋ, ਠੀਕ ਹੈ ਜੀ, ਕਿਉਂਕਿ ਦੇਖੋ ਪਰਮਾਤਮਾ ਦੀ ਲਿਖੀ ਹੋਈ ਕਿਸਮਤ ਨੂੰ ਕੋਈ ਨਹੀਂ ਬਦਲ ਸਕਦਾ ਵੀਰੇ। ਇੱਕ ਪਾਸੇ ਤਾਂ ਕਹਿੰਦੇ ਹੁਣ ਆਪਾਂ ਹੁਣ ਉਹਨੇ ਲਿਖ ਕੇ ਭੇਜਤਾ ਸਾਰਾ ਕੁਝ, ਜੇ ਉਹ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਵੀ ਉਹਨੇ ਲਿਖ ਕੇ ਹੀ ਭੇਜਤੀ, ਆਪਾਂ ਉਹ ਇਹਨਾਂ ਕੋਲੋਂ ਬਦਲਾਉਣ ਨੂੰ ਫਿਰਦੇ ਹਾਂ, ਠੀਕ ਹੈ ਜੀ। ਉਹ ਚੀਜ਼ ਕੋਈ ਨਹੀਂ ਬਦਲ ਸਕਦਾ, ਸਿਰਫ ਆਪਣੇ ਇਹਨਾਂ ਨੇ ਖਾਣ ਦੇ ਤਰੀਕੇ ਬਣਾ ਲਏ, ਠੀਕ ਹੈ ਜੀ। ਕਿਉਂਕਿ ਕੋਈ ਵੀ ਦੇਖੋ, ਮੈਨੂੰ ਡਰ ਨਹੀਂ ਕਿਸੇ ਦਾ, ਮੈਂ ਸਿੱਧੀ ਖੁੱਲ੍ਹ ਕੇ ਗੱਲ ਕਰਦਾ ਹਾਂ। ਕਦੇ ਵੀ ਇਹਨਾਂ ਨੇ ਕਿਹਾ, ਹੁਣ ਮੰਨ ਲਓ ਮੈਂ ਆ, ਮੈਂ ਮੰਦਰ 'ਚ ਚੱਲ ਜਾਵਾਂ, ਠੀਕ ਹੈ ਜੀ, ਮੈਂ ਜਾ ਕੇ ਪੰਡਤ ਨੂੰ ਕਹਾਂ ਵੀ ਪੁਜਾਰੀ ਨੂੰ ਵੀ ਲੈ ਫੜ ਬਾਈ ਪੰਜ ਹਜ਼ਾਰ ਰੁਪਈਆ, ਉਹ ਮੈਨੂੰ ਕਦੇ ਨਹੀਂ ਕਹੂੰਗਾ ਵੀ ਤੂੰ ਰਹਿਣ ਦੇ, ਠੀਕ ਆ, ਮੈਨੂੰ ਰੱਬ ਨੇ ਦੇ ਦੇਣਾ, ਕਦੇ ਨਹੀਂ ਕਹੂੰਗਾ ਉਹ, ਕਿਉਂਕਿ ਉਹਨੂੰ ਪਤਾ ਆ ਵੀ ਸਾਡੀ ਸਾਡੀਆਂ ਜੇਬਾਂ 'ਚੋਂ ਪੈਸੇ ਕਢਾਉਣ ਦਾ ਤਰੀਕਾ ਆ ਗਿਆ ਇਹਨਾਂ ਨੂੰ ਇੱਕ, ਉਹ ਚੀਜ਼ 'ਤੇ ਨੇ ਉਹ। ਸੋ ਵੀਰੇ ਆਪ ਦੇਖੋ, ਤੁਸੀਂ ਸਮਝਦਾਰ ਹੋ, ਸਮਝਦਾਰੀ ਨਾਲ ਚੱਲੋ ਮੇਰਾ ਭਰਾ, ਠੀਕ ਆ। ਇੰਨੀ ਕੁ ਗੱਲ ਕਰਨੀ ਸੀ ਮੈਂ, ਕਿਉਂਕਿ ਅੱਜ ਕੱਲ੍ਹ ਦਾ ਦੇਖੋ ਸਭ ਤੋਂ ਵੱਡੀ ਜਿਹੜੀ ਕਮੀ ਲੱਗਦੀ ਹੈ ਨਾ ਮੈਨੂੰ, ਬੀ ਏ ਪੜ੍ਹਿਆ ਹੋਇਆ ਬੰਦਾ ਵੀ ਅਨਪੜ੍ਹ ਬਾਬੇ ਕੋਲੇ ਜਾ ਕੇ ਪੁੱਛਦਾ ਵੀ ਮੈਂ ਅੱਗੇ ਪਾਸ ਹੋ ਜਾਊਂਗਾ ਜਾਂ ਨਹੀਂ ਹੋਊਂਗਾ। ਦੱਸੋ ਜੀ, ਇਹ ਤਾਂ ਹੁਣ ਤੁਸੀਂ ਆਪ ਦੱਸੋ ਜੀ, ਮੈਂ ਸਹੀ ਕਹਿ ਰਿਹਾ ਜਾਂ ਗਲਤ ਕਹਿ ਰਿਹਾ?
ਸੋ ਬਾਈ ਜੀ ਦੇਖੋ, ਮੈਂ ਆਹੀ ਇੰਨੀ ਕੁ ਗੱਲ ਕਰਨੀ ਤੁਹਾਡੇ ਨਾਲ, ਠੀਕ ਆ ਜੀ। ਉਸ ਪਰਮਾਤਮਾ ਨੂੰ ਜਾਤਾਂ ਪਾਤਾਂ ਅਤੇ ਦਿਨਾਂ ਅਤੇ ਗ੍ਰਹਿਾਂ 'ਚ ਨਾ ਵੰਡੋ, ਠੀਕ ਹੈ ਜੀ, ਉਹ ਇੱਕ ਆ, ਠੀਕ ਹੈ ਜੀ। ਇੰਨੀ ਕੁ ਗੱਲ ਕਰਨੀ ਸੀਗੀ ਮੈਂ। ਸੋ ਜੇ ਬਾਹਲੀ ਗੱਲ ਕਰੂੰਗਾ ਵੀਡੀਓ ਲੰਬੀ ਹੋ ਜਾਣੀ ਆ। ਸੋ ਅੱਜ ਕੱਲ੍ਹ ਇੱਕ ਇੱਕ ਮਿੰਟ ਹਰੇਕ ਮੇਰੇ ਭਰਾ ਦਾ ਕੀਮਤੀ ਆ। ਸੋ ਬਾਈ ਜੇ ਵੀਡੀਓ ਵਧੀਆ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।